ਹਾਂਜੀ ਆਜੋ ਠੀਕ ਹੈ ਆਓ ਮੈਂ ਇੱਥੇ ਆਜੋ ਤੇ ਹੰਦਸਰਾਜ ਜੋ ਕਰ ਰਹੀ ਪੰਜਾਬ ਸਰਕਾਰ ਅਤੇ ਮਨਜੋਗ ਡੀਜੀਪੀ ਸਾਹਿਬ ਦੀ ਯੁੱਧ ਨਸ਼ਾ ਵਿਰੁੱਧ ਜੜੀ ਮੁਹਿੰਮ ਚੱਲ ਰਹੀ ਹੈ ਉਸੇ ਲੜੀ ਦੇ ਤਹਿਤ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ ਔਰ ਫਤੇਗੜ ਸਾਹਿਬ ਜ਼ਿਲ੍ਹੇ ਦੇ ਵਿੱਚ ਵਕ ਵਕ ਥਾਵਾਂ ਤੇ ਇਹੋ ਜੀ ਕਾਰਵਾਈਆਂ ਕਰਾਈ ਗਈਆਂ ਹੁਣ ਪੂਰੇ ਜ਼ਿਲ੍ਹੇ ਦੇ ਵਿੱਚ ਨਸ਼ੇ ਨੂੰ ਰੋਕਣ ਵਾਸਤੇ ਬਈ ਬਹੁਤ ਸਾਰੀ ਕਾਰਵਾਈ ਨੂੰ ਅਮਲ ਦੇ ਵਿੱਚ ਲਾਇਆ ਜਾਂਦਾ ਸਾਰੇ ਸਬ ਡਿਵੀਜ਼ਨਾਂ ਦੇ ਵਿੱਚ ਔਰ ਮਾਨਯੋਗ ਐਸਐਸਪੀ ਸਾਹਿਬ ਸ਼ੁਭਮ ਅਗਰਵਾਲ ਫਤੇਗੜ ਸਾਹਿਬ ਬਈ ਕਲੀਅਰ ਦਿਸ਼ਾ ਨਿਰਦੇਸ਼ ਹੈ ਜੜਾ ਵੀ ਬੰਦਾ ਨਸ਼ੇ ਦੇ ਕਾਰੋਬਾਰ ਦੇ ਵਿੱਚ ਇਨਵੋਲ ਹੋਏਗਾ ਜੜਾ ਵੀ ਨਸ਼ੇ ਦੇ ਕਾਰੋਬਾਰ ਕਰੂਗਾ ਉਹਦੇ ਤੇ ਸਖਤੀ ਸਖਤੀ ਨਾਲ ਕਾਰਵਾਈ ਕਰੇਗੀ ਔਰ ਕਿਸੇ ਵੀ ਨਸ਼ੇ ਦੇ ਕਾਰੋਬਾਰੀ ਨੂੰ ਕੋਈ ਰਿਆਇਤ ਨਹੀਂ ਦਿੱਤੀ ਜਾਊਗੀ ਇਹ ਉਸ ਦਾ ਇੱਕ ਜੀਤਾ ਜਾਗਤਾ ਤੁਸੀਂ ਉਧਾਰਨ ਦੇਖ ਰਹੇ ਹੋਣੇ ਤੇ ਇੱਥੇ ਜਿਹੜਾ ਮਨਜੋਤ ਸਿੰਘ ਹੈ ਜਿਹੜਾ ਕਿ ਇਸ ਪਿੰਡ ਦਾ ਰਹਿਣ ਵਾਲਾ ਹੈ ਇਹਨੇ ਬੇਸਿਕਲੀ ਇੱਥੇ ਨਜਾਇਜ਼ ਕਬਜ਼ਾ ਕੀਤਾ ਹੋਈ ਸੀ ਪੰਚਾਇਤ ਦੀ ਜ਼ਮੀਨ ਤੇ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਇਹ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਸੀ ਔਰ ਇਹਨਾਂ ਨੂੰ ਨੋਟਿਸ ਦੇ ਕਰਕੇ ਜੜੀ ਵੀ ਕਾਨੂੰਨ ਦੇ ਮੁਤਾਬਿਕ ਬਣਦੀ ਕਾਰਵਾਈ ਹੈ ਉਹਨੂੰ ਅਮਲ ਦੇ ਵਿੱਚ ਲਾ ਕਰਕੇ ਹੁਣ ਅੱਜ ਪ੍ਰਸ਼ਾਸਨ ਨੂੰ ਇਸ ਦਾ ਕਬਜ਼ਾ ਦਿਵਾਇਆ ਜਾ ਰਿਹਾ ਹੈ ਔਰ ਇਸੇ ਕਾਰਵਾਈ ਨੂੰ ਕਰਦੇ ਵੇ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਾਡਾ ਮੈਸੇਜ ਹੈ ਉਹ ਇਹੀ ਹੈ ਕਿ ਜਿਹੜੇ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤੇ ਲੋਕ ਉਹ ਨਸ਼ੇ ਦਾ ਕਾਰੋਬਾਰ ਛੱਡ ਦੇਣ ਜਿਹੜੇ ਬੰਦੇ ਨਸ਼ੇ ਕਰਨ ਦੇ ਆਦੀ ਹੋ ਗਏ ਆ ਉਹਨਾਂ ਦੇ ਵਾਸਤੇ ਸਰਕਾਰ ਦੇ ਵੱਲੋਂ ਬਹੁਤ ਸਾਰੀ ਸਕੀਮਾਂ ਲਾਈ ਗਈਆਂ ਜਿਦੇ ਵਿੱਚ ਉਹ ਜਾ ਕਰਕੇ ਨਸ਼ਾ ਛੁਡਾਓ ਕੇਂਦਰ ਦੇ ਵਿੱਚ ਉਹ ਜਾ ਸਕਦੇ ਆ ਉੱਥੇ ਸਰਕਾਰ ਦੀ ਮਦਦ ਲੈ ਸਕਦੇ ਆ ਇਸ ਤੋਂ ਇਲਾਵਾ ਐਸਐਸਪੀ ਸਾਹਿਬ ਦੇ ਵੱਲੋਂ ਕੁਝ ਬੰਦੇ ਇਹੋ ਜਿਹੇ ਜਿਨ੍ਹਾਂ ਨੇ ਨਸ਼ਾ ਛੱਡਣ ਤੋਂ ਬਾਅਦ ਗੁਜਾਰਿਸ਼ ਕੀਤੀ ਸੀ ਨੌਕਰੀ ਦੀ ਉਹਨਾਂ ਨੂੰ ਨੌਕਰੀ ਵੀ ਦਿਵਾਈ ਗਈ ਹੈ ਸੋ ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਸਾਰਾ ਕੁਝ ਨਸ਼ੇ ਦੇ ਕਾਰੋਬਾਰੀ ਵਾਸਤੇ ਸਕਤੇ ਹੈ ਕਿ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹੈ ਜਿਹੜਾ ਨਸ਼ਾ ਛੱਡਣਾ ਚਾਹੁੰਦੇ ਹੈ ਜਿਹੜਾ ਇਸ ਨੂੰ ਛੱਡ ਕਰਕੇ ਮੇਨ ਸਟ੍ਰੀਮ ਦੇ ਵਿੱਚ ਆਣਾ ਚਾਹੁੰਦੇ ਹਨ ਉਹਨਾਂ ਦੇ ਵਾਸਤੇ ਸਰਕਾਰ ਦੇ ਜਿਹੜੇ ਉਪਰਾਲੇ ਉਹ ਬੜੇ ਨੇਕ ਨੇ ਔਰ ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਲਾਉਣ ਵਾਸਤੇ ਸਰਕਾਰ ਆਪਣੇ ਪਾਸੇ ਬਹੁਤ ਸਾਰੀ ਸਕੀਮਾਂ ਲੈ ਕਰਕੇ ਆ ਰਹੀ ਹੈ ਉਹਦਾ ਲਾਭ ਉਠਾएं ਔਰ ਇੱਥੇ ਮੈਂ ਇੱਕ ਗੱਲ ਹੋਰ ਦੱਸਣਾ ਚਾਹਨਾ ਕਿ ਜੇ ਸਰਕਾਰ ਜਿੱਥੇ ਤੁਹਾਨੂੰ ਲੱਗੇ ਪੁਲਿਸ ਪ੍ਰਸ਼ਾਸਨ ਨੇਤਾ ਸਰਕਾਰ ਜਦੋਂ ਸਾਰੇ ਇਕੋ ਪ੍ਰਾਲੇ ਦੇ ਮਗਰ ਲਗੇ ਹੋ ਔਰ ਜਿਹੜਾ ਨਸ਼ਾ ਛੁਡਾਉ ਜਿਹੜਾ ਆਪਣਾ અભિયાન ਹੈ ਉਹਦੇ ਵਿੱਚ ਜਦੋਂ ਕਾਰਵਾਈ ਕੀਤੀ ਜਾ ਰਹੀ ਹੋਏ ਸੋ ਕਿਸੇ ਵੀ ਕਾਰੋਬਾਰੀ ਨੂੰ ਇਹ ਸਮਝ ਆ ਜਾਣਾ ਚਾਹੀਦਾ ਹੈ ਕਿ ਨਸ਼ਾ ਉਹਨਾਂ ਦੇ ਵਾਸਤੇ ਕੋਈ ਅਲਟਰਨੇਟ ਨਹੀਂ ਹੈ ਇਹ ਕੋਈ ਅਲਟਰਨੇਟ ਵਪਾਰ ਦਾ ਦੰਦਾ ਨਹੀਂ ਹੈ ਜਿਹਦੇ ਵਿੱਚ ਕੰਮ ਕਰੇ ਸੋ ਇਸੇ ਦੇ ਅਕੋਰਡਿੰਗਲੀ ਆਪਣਾ ਸਿੱਧਾ ਮੈਸੇਜ ਹੈ ਜੀ ਨਸ਼ੇ ਦੇ ਵਪਾਰੀ ਨੂੰ ਕਿ ਨਸ਼ੇ ਦੇ ਕਾਰੋਬਾਰੋਂ ਸੇ ਦੂਰ ਰਹੋ ਫਤੇਗੜ ਸਾਹਿਬ ਜ਼ਿਲ੍ਹੇ ਦੇ ਵਿੱਚ ਕਿਸੇ ਨੂੰ ਵੀ ਬਖਸ਼ਾ ਨਹੀਂ ਜਾਊਗਾ